ਸਤਿ ਸ਼੍ਰੀ ਅਕਾਲ, ਮੈਂ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ। ਅੱਜ ਆਪਾਂ ਪਹੁੰਚੇ ਹਾਂ ਪਿੰਡ ਇੱਸੇਵਾਲ। ਇੱਸੇਵਾਲ ਡਾਕਟਰ ਸੁਖਪਾਲ ਸਿੰਘ ਜੀ ਦਾ ਪਿੰਡ, ਜੋ ਐਕਸ ਡਾਕਟਰ ਨੇ, ਪੀਏਯੂ ਤੋਂ ਰਿਟਾਇਰ ਹੋਏ ਨੇ ਤੇ ਕਿਸੇ ਵਕਤ ਉਹਨੇ ਸਰਪੰਚ ਵੀ ਕੀਤੀ ਆ ਪਿੰਡ ਵਿੱਚ। ਬਹੁਤ ਪਿੰਡ ਵਿੱਚ ਮੋਹਤਬਰ ਬੰਦੇ ਰਹੇ ਨੇ ਤੇ ਪੀਏਯੂ 'ਚ ਵੀ ਆਪਣੀ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਉਂਦੇ ਹੋਏ ਰਿਟਾਇਰ ਹੋਏ ਨੇ। ਅੱਜ ਉਹਨਾਂ ਕੁਝ ਵਿਚਾਰਾਂ ਕਰਦੇ ਹਾਂ ਕਰਦੇ ਹਾਂ ਕਿਸਾਨੀ ਮੁੱਦੇ ਤੇ ਗੱਲਾਂ। ਮਿਲਦੇ ਹਾਂ ਡਾਕਟਰ ਸਾਹਿਬ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਹੋਰ ਹਾਂਜੀ ਡਾਕਟਰ ਸਾਹਿਬ, ਠੀਕ ਠਾਕ ਹੋ?
ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ ਠੀਕ ਠਾਕ ਹਾਂ।
ਡਾਕਟਰ ਸਾਹਿਬ, ਮੇਰਾ ਸਵਾਲ ਇਹ ਆ ਪਹਿਲਾਂ, ਜੂਨ ਦਾ ਮਹੀਨਾ ਚੜ੍ਹ ਗਿਆ, ਜੂਨ ਦਾ ਮਹੀਨਾ ਖਤਮ ਹੀ ਹੋ ਗਿਆ ਜਾਂ ਖਤਮ ਹੋ ਗਿਆ, ਪਰ ਇਹ ਜਦੋਂ ਜੂਨ ਦਾ ਮਹੀਨਾ ਚੜ੍ਹਦਾ ਤਾਂ ਕਿਸਾਨਾਂ ਦਾ ਟਾਈਮ ਆ ਜਾਂਦਾ ਝੋਨਾ ਬੀਜਣ ਦਾ, ਚੌਲ ਲਾਉਣ ਦਾ।
ਹਾਂਜੀ। ਬਿਲਕੁਲ। ਹੂੰ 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 ਹੂੰ
ਇੱਥੇ ਜੇ ਵੱਡੇ ਵੱਡੇ ਵਿਦਵਾਨ ਆਉਂਦੇ ਆ, ਬਹੁਤ ਕਹਿੰਦੇ ਆ ਕਿ ਲੋ ਜੀ ਕਿਸਾਨਾਂ ਦਾ ਕੰਮ ਸ਼ੁਰੂ ਹੋ ਗਿਆ ਪਾਣੀ ਥੱਲੇ ਲਿਆਉਣਾ, ਕਿ ਇਹ ਹੁਣ ਕੱਢਣਗੇ ਪਾਣੀ, ਧਰਤੀ ਪਾਣੀ ਖਤਮ ਕਰਨਗੇ ਤੇ ਇਹ ਲਾਉਣਗੇ ਝੋਨਾ ਤੇ ਪਾਣੀ ਬਰਬਾਦ ਹੋ ਕਰਨਗੇ।
ਹੂੰ ਹੂੰ ਹੂੰ।
ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ?
ਦੇਖੋ, ਮੈਂ ਇੰਦਰਪਾਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਝੋਨੇ ਦੀ ਖੇਤੀ ਆ ਜਾਂ ਝੋਨਾ ਕਣਕ ਦੀ ਪੰਜਾਬ ਦੀ ਖੇਤੀ ਆ, ਇਹ ਕਿਉਂ ਸ਼ੁਰੂ ਹੋਈ?
ਹੂੰ
ਇਹਦਾ ਸ਼ੁਰੂ ਹੋਣ ਦਾ ਕਾਰਨ ਇਹ ਆ ਵੀ ਜਿਹੜਾ ਦੇਸ਼ ਆ ਉੱਨੀ ਸੌ ਸੱਠ ਬਾਹਠ 'ਚ ਜਦੋਂ ਆਜ਼ਾਦ ਹੋਣ ਤੋਂ ਬਾਅਦ ਇਹ ਭੁੱਖਮਰੀ ਨਾਲ ਖੇਡ ਰਿਹਾ ਸੀ, ਤੇ ਉਸ ਭੁੱਖਮਰੀ ਨੂੰ ਦੂਰ ਕਰਨ ਦੀ ਖਾਤਰ ਇੱਕ ਪੰਜਾਬ ਇੱਕ ਇਹੋ ਜਿਹਾ ਖਿੱਤਾ ਸੀ ਜਿਹਨੇ ਇੱਕ ਮੋਹਰੀ ਮੋਹਰੀ ਰੋਲ ਅਦਾ ਕਰਕੇ ਕਣਕ ਤੇ ਝੋਨਾ ਪੈਦਾ ਕਰਨ ਵਾਸਤੇ ਇੱਕ ਮੋਹਰੀ ਰੋਲ ਅਦਾ ਕੀਤਾ ਤੇ ਪੰਜਾਬ ਜਿਹੜੀ ਇੰਡੀਆ ਦੀ ਆ, ਦੇਸ਼ ਦੀ, ਸਾਡੇ ਭਾਰਤ ਦੀ ਭੁੱਖਮਰੀ ਦੂਰ ਕੀਤੀ।
ਹੂੰ
ਉਹਦੇ ਨਾਲ ਪੰਜਾਬ ਦਾ ਬਿਲਕੁਲ ਇਸ ਗੱਲ ਨਾਲ ਮੈਂ ਸਹਿਮਤ ਹਾਂ, ਪੰਜਾਬ ਦਾ ਨੁਕਸਾਨ ਹੋਇਆ ਵੀ ਉੱਥੇ ਪਾਣੀ ਜਿਹੜਾ ਥੱਲਿਓਂ ਜਿਹੜਾ ਵਰਤਣਾ ਸੀ, ਕਿਉਂਕਿ ਜੇ ਭੁੱਖਮਰੀ ਦੂਰ ਕਰਨੀ ਸੀ ਤਾਂ ਪਾਣੀ ਦੀ ਲੋੜ ਪੈਣੀ ਸੀ, ਚੌਲ ਪੈਦਾ ਕਰਨੇ ਪੈਣੇ ਸੀ, ਕਣਕ ਪੈਦਾ ਕਰਨੀ ਪੈਣੀ ਸੀ।
ਹੂੰ
ਤੇ ਬਾਕੀ ਸੂਬਿਆਂ ਦੇ ਮੁਕਾਬਲੇ ਪੰਜਾਬ ਨੇ ਜਿਹੜਾ ਉੱਥੇ ਤੀਹ ਚਾਲੀ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਜਿਹੜਾ ਇਹ ਯੋਗਦਾਨ ਇਸ ਅੰਨ ਦਾ ਜਿਹੜਾ ਸਾਰੇ ਭਾਰਤ ਨੂੰ ਦਿੱਤਾ। ਤੇ ਉਹਦੇ ਕਰਕੇ ਜਿਵੇਂ ਤੁਸੀਂ ਹੁਣ ਸਵਾਲ ਕੀਤਾ ਵੀ ਪਾਣੀ ਦੀ ਵੱਧ ਵਰਤੋਂ ਹੁੰਦੀ ਆ, ਬਿਲਕੁਲ ਅਸੀਂ ਸਹਿਮਤ ਆ ਵੀ ਇਸ 'ਚ ਜਿਹੜਾ ਚੌਲ ਨੇ ਇਹਨਾਂ ਨੂੰ ਪਾਣੀ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਆ ਤੇ ਧਰਤੀ ਹੇਠਲਾ ਪਾਣੀ ਕੱਢਿਆ ਜਾਂਦਾ।
ਹੂੰ
ਜੇ ਸਰਕਾਰਾਂ ਇਹਨਾਂ ਬਾਰੇ ਸਹੀ ਚੱਲਣ, ਸਹੀ ਚੱਲਦੀਆਂ ਹੁੰਦੀਆਂ, ਜਾਂ ਪੰਜਾਬ ਦਾ ਜਿਹੜਾ ਪਾਣੀ ਆ ਦੂਜੇ ਸੂਬੇ ਨੂੰ ਚਲਿਆ ਗਿਆ, ਉਹ ਸੂਬਿਆਂ ਨੂੰ ਪਾਣੀ ਨਾ ਜਾਂਦਾ, ਉਹ ਤੇ ਨਾ ਸਮਝੌਤੇ ਹੁੰਦੇ, ਅਤੇ ਇਸੇ ਪਾਣੀ ਨੂੰ ਜਿਹੜਾ ਦਰਿਆਵਾਂ ਦਾ ਪਾਣੀ ਆ, ਇਸੇ ਨੂੰ ਅਸੀਂ ਪਾਣੀ ਨੂੰ ਜਿਹੜਾ ਥੱਲੇ ਵਾਲਾ ਪਾਣੀ ਕੱਢਣ ਦੀ ਬਜਾਏ ਇਸ ਪਾਣੀ ਨੂੰ ਅਸੀਂ ਪੰਜਾਬ ਵਿੱਚ ਕੱਲੇ ਕੱਲੇ ਖੇਤ ਤੱਕ ਨਹਿਰਾਂ, ਖਾਲੇ, ਸੂਏ ਬਣਾ ਕੇ ਅਸੀਂ ਮਤਲਬ ਜਿਹੜਾ ਉਹ ਪਹੁੰਚਦਾ ਕਰਦੇ, ਤਾਂ ਕਿ ਜਿਹੜਾ ਜਿਹੜਾ ਪਾਣੀ ਜਿਹੜਾ ਜਿਹੜਾ ਪਾਣੀ ਇੱਕ ਹੜ੍ਹ ਦੇ ਤੌਰ ਦੇ ਤੌਰ ਤੌਰ ਤੇ ਆਮ ਫਸਲਾਂ ਨੂੰ ਖਰਾਬ ਕਰਦਾ, ਲੋਕਾਂ ਦਾ ਬਰਬਾਦੀ ਕਰਦਾ, ਉਹੀ ਪਾਣੀ ਡੈਮਾਂ 'ਚ ਰੋਕ ਰੋਕ ਕੇ ਉਸ ਪਾਣੀ ਨੂੰ ਸਹੀ ਤਰੀਕੇ ਨਾਲ ਜੇ ਵਰਤਿਆ ਜਾਂਦਾ ਤਾਂ ਸ਼ਾਇਦ ਪੰਜਾਬ ਜਿਹਨੇ ਇਹ ਭੁੱਖਮਰੀ ਦੂਰ ਕੀਤੀ ਆ, ਸ਼ਾਇਦ ਪੰਜਾਬ ਇਹ ਅੱਜ ਉਸ ਪਾਣੀ ਤੋਂ ਜਿਹੜਾ ਜਿਹੜਾ ਪਾਣੀ ਬਾਰੇ ਸਾਰੇ ਵਿਦਵਾਨ ਕਹਿੰਦੇ ਨੇ, ਸਾਰੇ ਲੋਕ ਕਹਿੰਦੇ ਨੇ, ਤੇ ਉਸ ਤੋਂ ਇਹ ਕਦੇ ਵੀ ਇਹ ਪਾਣੀ ਜਿਹੜਾ ਸਾਡਾ ਥੱਲੇ ਜਾਣ ਤੋਂ ਬਚਾਇਆ ਜਾ ਸਕਦਾ।
ਹੂੰ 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 ਹੂੰ
ਦੂਸਰੀ ਗੱਲ ਮੈਂ ਇਹਦੇ 'ਚ ਇਹ ਕਹਿਣੀ ਚਾਹੁੰਦਾ ਬਈ ਇਸ ਦਾ ਜੇ ਕੋਈ ਆਪਾਂ ਝੋਨੇ ਦੀ ਫਸਲ ਆ, ਝੋਨੇ ਦੀ ਫਸਲ ਦਾ ਹਲੇ ਤੱਕ ਜਿਹੜਾ ਕੋਈ ਅਗਲਾ ਹੱਲ ਆ ਜਾਂ ਅਸੀਂ ਬਦਲਵੀਆਂ ਫਸਲਾਂ ਬੀਜਣੀਆਂ ਨੇ, ਉਹਦੀ ਸਾਨੂੰ ਕੋਈ ਗਾਰੰਟੀ ਨਹੀਂ ਮਿਲ ਰਹੀ ਕਿਸਾਨਾਂ ਨੂੰ। ਉਹਦੇ ਕਾਰਨ ਜਿਹੜੇ ਕਿਸਾਨ ਆ ਉਹ ਮਜਬੂਰ ਨੇ ਵੀ ਝੋਨੇ ਦੀ ਜਿਹੜੀ ਆਮਦਨ ਆਮਦਨ ਆ ਉਹ ਇੱਕ ਐਮ ਐਸ ਪੀ ਕਰਕੇ ਉਹ ਇੱਕ ਫਿਕਸਡ ਆਮਦਨ ਆ, ਜਿਹਦੇ ਨਾਲ ਉਹਨਾਂ ਦੇ ਖਰਚੇ ਜਾਂ ਜਿਹੜੇ ਉਹ ਕੁਛ ਕੁਛ ਹੱਦ ਤੱਕ ਪੂਰੇ ਹੁੰਦੇ ਨੇ, ਤੇ ਇਸ ਤੋਂ ਬਿਨਾਂ ਜੇ ਦੂਜੀਆਂ ਫਸਲਾਂ ਬੀਜਦੇ ਨੇ ਤਾਂ ਉਹ ਇਸ ਤੋਂ ਵੀ ਘੱਟ ਜਿਹੜਾ ਸੌਦਾ ਚਲਿਆ ਜਾਂਦਾ।
ਹੂੰ
ਜਿਹੜੀਆਂ ਆਤਮ ਹੱਤਿਆਵਾਂ ਨੇ ਉਹ ਹੋਰ ਵੀ ਵਧਣ ਦੇ ਚਾਂਸ ਹੋ ਜਾਣਗੇ, ਕਿਸਾਨੀ ਫੇਲ ਹੋ ਜਾਊਗੀ। ਇਸ ਕਿਸਾਨੀ ਨੂੰ ਬਚਾਉਣ ਦੀ ਖਾਤਰ ਜੇ ਆਪਾਂ ਚਾਹੁੰਦੇ ਹੀ ਆ ਵੀ ਆਪਾਂ ਦੂਜੀਆਂ ਫਸਲਾਂ, ਪੰਜਾਬ ਦਾ ਪਾਣੀ ਬਚਾਉਣਾ, ਇਹ ਜਿਹੜੀ ਆ ਜਿਹੜੀਆਂ ਦੂਸਰੀਆਂ ਫਸਲਾਂ ਸਾਡੇ ਕੋਲੇ ਮੱਕੀ ਦੀ ਫਸਲ ਆ, ਮੂੰਗੀ ਦੀ ਫਸਲ ਆ, ਅਰਹਰ ਦੀ ਫਸਲ ਆ, ਇਹਨਾਂ ਦੀਆਂ ਫਸਲਾਂ ਜਿਹੜੀਆਂ ਨੇ ਅਸੀਂ ਬਦਲਵੀਆਂ ਫਸਲਾਂ ਜੇ ਬੀਜਾਂਗੇ ਤਾਂ ਉਹਦੇ ਜਿਹੜੇ ਝੋਨੇ ਦਾ ਜਿੰਨਾ ਅੱਜ ਸਾਨੂੰ ਪ੍ਰਾਪਤ ਹੋ ਰਿਹਾ, ਜਿੰਨਾ ਝੋਨੇ ਦਾ ਮੁੱਲ ਪ੍ਰਾਪਤ ਹੋ ਰਿਹਾ, ਉਹਦਾ ਮੁੱਲ ਦੇ ਕੇ ਸਰਕਾਰ ਇਸ ਚੀਜ਼ 'ਚ ਆਪਾਂ ਨੂੰ ਜੇ ਕਿਸਾਨਾਂ ਨੂੰ ਦਵੇ ਤਾਂ ਜਿਹੜਾ ਪੰਜਾਬ ਦਾ ਕਿਸਾਨ ਆ ਉਹ ਤੋਂ ਕੁਝ ਵੀ ਪੈਦਾ ਕਰਵਾ ਲਓ, ਪਰ ਉਹਦੀ ਉਹਦਾ ਘਰ ਦਾ ਖਰਚਾ, ਉਹਦੇ ਬੱਚਿਆਂ ਦਾ ਜਿਹੜਾ ਖਰਚਾ ਜੇ ਚੱਲਦਾ ਰਹਿ ਜਾਵੇ ਤਾਂ ਉਹ ਆਪ ਭੁੱਖਾ ਮਰ ਕੇ ਵੀ ਉਸ ਚੀਜ਼ ਨੂੰ ਚਾਲੂ ਰੱਖਣਾ ਚਾਹੁੰਦਾ ਹੈ।
ਤੁਸੀਂ ਗੱਲ ਕੀਤੀ ਹੜ੍ਹਾਂ ਦੀ, ਤੁਸੀਂ ਗੱਲ ਕੀਤੀ ਫਸਲਾਂ ਦੀ। ਜੇ ਹੁਣ ਦੇਖੋ, ਹੁਣ ਇੱਕ ਸਵਾਲ ਬਹੁਤ ਵੱਡਾ ਉੱਠ ਖੜ੍ਹਦਾ ਇੱਥੇ ਹੀ ਕਿ ਹੁਣ ਤਾਂ ਪਾਣੀ ਨਹੀਂ ਮਿਲ ਰਿਹਾ, ਹੁਣ ਪਾਣੀ ਆਪਾਂ ਥੱਲੋਂ ਕੱਢ ਰਹੇ ਹਾਂ, ਪਰ ਕਦੇ ਫਿਰ ਹੁਣ ਜਦੋਂ ਮੀਂਹ ਪੈ ਗਏ, ਚਾਰ ਮੀਂਹ ਪੈ ਗਏ, ਉੱਧਰੋਂ ਹੜ੍ਹ ਆਉਣ ਦੀ ਸਥਿਤੀ ਆਪਣੀ ਜਦੀ ਹੋ ਜਾਂਦੀ ਆ, ਜਦੀ ਪਾਣੀ ਡੈਮਾਂ 'ਚ ਛੱਡਿਆ ਜਾਂਦਾ ਵਾ ਕਿ ਨਹਿਰਾਂ ਨਹਿਰਾਂ ਵੀ ਪਾਣੀ ਛੱਡੇ, ਨਹਿਰਾਂ ਟੁੱਟ ਜਾਂਦੀਆਂ ਨੇ, ਕੱਚੇ ਪੁਲ ਹੁੰਦੇ, ਦਰਿਆਵਾਂ ਦੇ ਕੱਚੇ ਪੁਲ ਹੁੰਦੇ, ਉਹ ਹੁੰਦੇ ਉਹ ਟੁੱਟ ਜਾਂਦੀਆਂ, ਫਿਰ ਫਸਲਾਂ ਵਿੱਚ ਆਮ ਹੀ ਖਰਾਬ ਕਰ ਦਿੰਦੀਆਂ ਨੇ, ਆਮ ਹੀ ਆਮ ਹੀ ਹਰ ਫਸਲ ਡੁੱਬ ਜਾਂਦੀ ਹੈ, ਉੱਥੇ ਫਿਰ ਕਿਸਾਨ ਮਰਦਾ ਵਾ। ਉਹਦੇ ਬਾਰੇ ਫਿਰ ਕੀ ਵਿਚਾਰ ਆ?
ਇਹ ਦੇਖੋ, ਇਹ ਇੱਕ ਬਹੁਤ ਵੱਡੀ ਤਰਾਸਦੀ ਆ ਵੀ ਜਿਹੜੀ ਕਿਸਾਨੀ ਆ ਇਹ ਖੁੱਲ੍ਹੇ ਅਸਮਾਨ ਥੱਲੇ ਇਹਦੀ ਜਿਹੜੀ ਪੈਦਾਵਾਰ ਹੁੰਦੀ ਆ, ਇਹਦਾ ਇਹਦਾ ਹਰੇਕ ਕਿਸਮ ਦਾ ਵੀ ਨੁਕਸਾਨ ਹੋ ਸਕਦਾ, ਹਨੇਰੀ ਨਾਲ ਵੀ ਹੋ ਸਕਦਾ, ਵੱਧ ਬਾਰਿਸ਼ ਨਾਲ ਹੋ ਸਕਦਾ, ਘੱਟ ਸੋਕੇ ਨਾਲ ਹੋ ਸਕਦਾ, ਕਿਉਂਕਿ ਇਹ ਤੇ ਸਾਰੀਆਂ ਔਕੜਾਂ ਖੜੀਆਂ ਹੀ ਰਹਿੰਦੀਆਂ ਨੇ।
ਹੂੰ
ਜਿਹੜਾ ਪਾਣੀ ਦਾ ਤੁਸੀਂ ਗੱਲ ਕੀਤੀ, ਪਾਣੀ ਦਰਿਆਵਾਂ ਚੋਂ ਜਦੋਂ ਉਸ ਟਾਈਮ ਤੇ ਡੈਮਾਂ ਚੋਂ ਛੱਡਿਆ ਜਾਂਦਾ, ਇਹਦੇ 'ਚ ਮੈਂ ਤਾਂ ਇਹੀ ਸਮਝਦਾ ਵੀ ਇਹਦੀ ਜਿਹੜੀ ਸਰਕਾਰਾਂ ਦੀ ਵਿਉਂਤਬੰਦੀ ਆ ਜਾਂ ਉਸ ਡੈਮਾਂ ਦੇ ਪਾਣੀ ਨੂੰ ਗਾਹਾਂ ਦੀ ਗਾਹਾਂ ਡੈਮ ਬਣਾ ਕੇ ਸੁਚੱਜੇ ਢੰਗ ਨਾਲ ਵਰਤਣ ਦੇ ਨਾ ਵਰਤਣ ਕਰਕੇ ਇਹ ਜਦੋਂ ਇਹਨਾਂ ਦੇ ਜਿਹੜੇ ਬੰਨ੍ਹ ਨੇ ਉਹ ਟੁੱਟ ਜਾਂਦੇ ਨੇ। ਜਦੋਂ ਬੰਨ੍ਹ ਟੁੱਟ ਜਾਂਦੇ ਨੇ ਤਾਂ ਉੱਥੇ ਬਹੁਤ ਵੱਡੇ ਲੈਵਲ ਤੇ ਕਿਸਾਨੀ ਦਾ ਨੁਕਸਾਨ ਹੁੰਦੀ ਆ, ਕਿਉਂਕਿ ਕਿਸਾਨੀ ਪਹਿਲਾਂ ਹੀ ਘਾਟੇ ਦਾ ਸੌਦਾ।
ਹੂੰ
ਜਦੋਂ ਇਦਾਂ ਦੇ ਨੁਕਸਾਨ ਹੋ ਜਾਂਦੇ ਨੇ ਤਾਂ ਕਿਸਾਨੀ ਜਿਹੜੀ ਉੱਠਣ 'ਚ ਮੈਨੂੰ ਲੱਗਦਾ ਵੀ ਇੰਨਾ ਉਹਨਾਂ ਦਾ ਲੱਕ ਟੁੱਟ ਜਾਂਦਾ, ਪਰ ਉਹ ਫੇਰ ਵੀ ਫੇਰ ਵੀ ਇੱਕ ਪ੍ਰਮਾਤਮਾ ਦੀ ਮੈਂ ਤਾਂ ਕਹਿੰਦਾ ਕਿਰਪਾ ਵਾ, ਜਿਹੜੇ ਕਿਸਾਨ ਫੇਰ ਉਹ ਦੁਬਾਰਾ ਆਪਦੀ ਜਦੋ ਜਹਿਦ ਕਰਕੇ ਫੇਰ ਉਸੇ ਲੈਵਲ ਤੇ ਖੜਨ ਦੀ ਕੋਸ਼ਿਸ਼ ਕਰਦੇ ਨੇ।
ਹੂੰ
ਤੇ ਇਸ ਕਰਕੇ ਜੇ ਸਰਕਾਰਾਂ, ਕਿਉਂਕਿ ਤੇ ਜੇ ਤੁਸੀਂ ਆਪਾਂ ਸਾਰੀ ਗੱਲ ਦਾ ਲੇਖਾ ਜੋਖਾ ਕਰਦੇ ਹਾਂ ਤਾਂ ਸੱਠ ਪੈਂਹਠ ਪਰਸੈਂਟ ਇਹ ਤੇ ਨਿਰਭਰ ਆ।
ਹੂੰ
ਜੇ ਕਿਸਾਨੀ ਤੇ ਲੋਕ ਨਿਰਭਰ ਨੇ, ਜੇ ਕਿਸਾਨ ਜਾਂ ਮਜ਼ਦੂਰ, ਜਿਹੜੇ ਮਜ਼ਦੂਰ ਨੇ, ਜੇ ਅੱਜ ਤੁਸੀਂ ਦੇਖਦੇ ਹੋ ਤਾਂ ਅੱਜ ਵੀ ਮਜ਼ਦੂਰੀ ਆ ਜਿਹੜੀ ਕਿਸਾਨ ਦੇ ਇੱਕ ਮਜ਼ਦੂਰ ਨੂੰ ਦੇ ਰਿਹਾ, ਉਹ ਮੇਰਾ ਖਿਆਲ ਆ ਵੀ ਤੇਰਾਂ ਚੌਦਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਈਆ ਉਹ ਮਹੀਨੇ ਦਾ ਉਹਨੂੰ ਦਿੰਦਾ ਮਜ਼ਦੂਰ ਨੂੰ, ਨਾਲ ਉਹਨੂੰ ਕੱਪੜਾ ਲੀੜਾ ਵੀ ਦਿੰਦਾ, ਨਾਲ ਉਹਨੂੰ ਰੋਟੀ ਪਾਣੀ ਵੀ ਦਿੰਦਾ, ਦੁੱਧ ਦਹੀਂ ਵੀ ਦਿੰਦਾ।
ਹੂੰ ਹੂੰ
ਤੇ ਹੋਰ ਕੋਈ ਵੀ ਇੰਡਸਟਰੀ ਹੈ ਨਹੀਂ ਜਿਹੜੀ ਇੰਡੀਆ 'ਚ ਜਿਹੜੀ ਇਹ ਵੀਹ ਬਾਈ ਹਜ਼ਾਰ ਰੁਪਈਏ ਤੇ ਕਿਸੇ ਲੇਬਰ ਵਾਲੇ ਤੋਂ ਕੰਮ ਕਰਾਵੇ।
ਹੂੰ
ਤੇ ਇਸ ਲੇਬਰ ਦਾ ਜੇ ਤੁਸੀਂ ਪਿਛਲਾ ਕਰੋਨਾ ਦਾ ਸਮਾਂ ਦੇਖੋ, ਕਿਸਾਨੀ ਦਾ ਦੇਖੋ, ਕਿਸਾਨੀ ਇੱਕ ਇੱਕ ਮੈਂ ਤਾਂ ਕਹੂੰਗਾ ਰੱਬ ਦਾ ਰੂਪ ਆ।
ਹੂੰ
ਜੇ ਕਿਸਾਨੀ ਦਾ ਆਪਾਂ ਅਗਲਾ ਦੇਖੀਏ, ਕਰੋਨਾ ਮੌਕੇ ਸਾਰੀ ਲੇਬਰ ਜਿੰਨੀ ਇੰਡਸਟਰੀ ਸੀ, ਜਦੋਂ ਕਰੋਨਾ ਹੋ ਗਿਆ ਤਾਂ ਉਧਰੋਂ ਟਰਾਂਸਪੋਰਟ ਬੰਦ ਸੈਂਟਰ ਗਵਰਨਮੈਂਟ ਨੇ ਕਰਤੀ, ਉਧਰ ਜਿਹੜਾ ਮਜ਼ਦੂਰ ਸੀ ਉਹ ਮਜ਼ਦੂਰ ਉਹਨਾਂ ਨੇ ਫੈਕਟਰੀ ਵਾਲੇ ਨੇ ਬਾਹਰ ਕੱਢਤਾ, ਤੇ ਉਹ ਵਿਚਾਰਾ ਤੁਰ ਕੇ ਬਹੁਤ ਉਹਨਾਂ ਨੂੰ ਜਦੋ ਜਹਿਦ ਕਰਕੇ ਆਪਦੇ ਘਰਾਂ 'ਚ ਪਹੁੰਚੇ, ਮੌਤਾਂ ਵੀ ਹੋਈਆਂ ਨੇ।
ਹੂੰ
ਤੇ ਇਸ ਕਰਕੇ ਜਿਹੜੀ ਕਿਸਾਨੀ ਕੋਲੇ ਜਿੰਨਾ ਮਜ਼ਦੂਰ ਬੈਠਾ ਸੀ, ਉਹ ਕਿਸਾਨ ਨੇ ਬਿਲਕੁਲ ਉਸੇ ਤਰ੍ਹਾਂ ਸਾਂਭਿਆ, ਉਹਨੂੰ ਉਸੇ ਤਰ੍ਹਾਂ ਉਹਦਾ ਰਾਸ਼ਨ ਪਾਣੀ ਦਿੰਦੇ ਰਹੇ, ਉਸੇ ਤਰ੍ਹਾਂ ਉਹਨੂੰ ਉਹਦੀ ਦਿਹਾੜੀ ਚੱਲਦੀ ਰਹੀ।
ਹੂੰ
ਤੇ ਇੱਕ ਕਿਸਾਨੀ ਸੀ ਜਿਹਨੇ ਉਸ ਸਮੇਂ ਇੱਕ ਮਜ਼ਦੂਰ ਦੀ ਤੇ ਇੱਕ ਬਾਂਹ ਫੜੀ। ਇਸ ਕਰਕੇ ਪੈਂਹਠ ਪਰਸੈਂਟ ਲੋਕਾਂ ਦੀ ਜੇ ਸਰਕਾਰ ਨਹੀਂ ਬਾਂਹ ਫੜੂਗੀ ਤਾਂ ਇਹਦਾ ਮਤਲਬ ਇਹ ਜਿਹੜਾ ਦੇਸ਼ ਆ ਇਹ ਘਾਟੇ ਦਾ ਸੌਦਾ ਬਣ ਜਾਊਗਾ।
ਹੂੰ
ਇਸ ਕਰਕੇ ਪੈਂਹਠ ਪਰਸੈਂਟ ਪੈਂਹਠ ਸੱਤਰ ਪਰਸੈਂਟ ਜਿਹੜੀ ਕਿਸਾਨੀ ਤੇ ਐਜ ਏ ਕਿਸਾਨ ਤੇ ਐਜ ਏ ਖੇਤ ਮਜ਼ਦੂਰ ਜਿਹੜੇ ਲੋਕ ਨਿਰਭਰ ਆ, ਜੇ ਇਹਨਾਂ ਨੂੰ ਫਸਲਾਂ ਦਾ ਭਾਅ ਪੂਰਾ ਦਊਗਾ ਤਾਂ ਪੈਂਹਠ ਪਰਸੈਂਟ ਲੋਕ ਇੱਥੇ ਦੇ ਸੁਖੀ ਹੋ ਸਕਦੇ ਨੇ।
ਹੂੰ ਜੇ ਪਿੱਛੇ ਦੇਖਿਆ ਜਾਵੇ ਤਾਂ ਫਸਲਾਂ ਦੀ ਗੱਲ ਕੀਤੀ ਸੀਗੀ, ਪਿੱਛੇ ਇਹਨਾਂ ਨੇ ਅਠਾਰਾਂ ਫਸਲਾਂ ਦੀ ਐਮ ਐਸ ਪੀ ਲਾਗੂ ਕੀਤੀ ਸੀਗੀ, ਉਹਦੇ ਵਿੱਚ ਮੂੰਗੀ, ਹਰਹਰ ਕਿ ਮੱਕੀ ਆ ਰਹੀ ਸੀ, ਤੇ ਅਜੇ ਆ ਰਹੀ ਸੀ, ਫਿਰ ਬਦਲ ਕੇ ਆਪਾਂ ਕਿਉਂ ਨਹੀਂ ਬੀਜਦੇ?
ਹਾਂ ਬਿਲਕੁਲ, ਉਹਦੀ ਦੇਖੋ ਫਸਲਾਂ ਤੇ ਐਮਐਸਪੀ ਲਾਗੂ ਕਰਨਾ, ਬਈ ਐਮਐਸਪੀ ਦਾ ਇੱਕ ਅਨਾਉਂਸ ਕਰ ਦੇਣਾ ਤੇ ਇੱਕ ਲਾਗੂ ਕਰਨਾ, ਦੋਨਾਂ ਚੀਜ਼ਾਂ 'ਚ ਬਹੁਤ ਵੱਡਾ ਫਰਕ ਆ।
ਹੂੰ
ਐਮਐਸਪੀ ਜੇ ਆਪਾਂ ਦਿੰਨੇ ਆ, ਆਪਾਂ ਜਿਹੜੀ ਇਹਨਾਂ ਦੀ ਜੋ ਵੀ ਕਮਿਸ਼ਨ ਇਹਨਾਂ ਨੂੰ ਪ੍ਰਾਈਸ ਸੈੱਟ ਕਰਦਾ, ਉਹਦੇ ਮੁਤਾਬਕ ਕਿਸਾਨ ਨੂੰ ਕਦੇ ਵੀ ਐਮਐਸਪੀ ਉਹ ਹੋਰ ਫਸਲਾਂ ਕਣਕ ਝੋਨੇ ਤੋਂ ਬਗੈਰ ਨਹੀਂ ਮਿਲਦੀ। ਉਹਦੇ ਕਾਰਨ ਕੀ ਹੁੰਦਾ, ਕਈ ਵਾਰੀ ਜਦੋਂ ਫਸਲ ਦੀ ਬਹੁਤਾਤ ਆ ਜਾਂਦੀ ਆ ਤਾਂ ਉਹ ਐਮਐਸਪੀ ਤੋਂ ਅੱਧ ਰੇਟ ਤੇ ਵਿਕਦੀ ਆ, ਜੇ ਘਟ ਜਾਂਦੀ ਆ ਤਾਂ ਉਹਦੀ ਜਿਹੜੀ ਰੇਟ ਆ ਉਹ ਤਕਰੀਬਨ ਐਮਐਸਪੀ ਤੇ ਵਿਕਦਾ, ਤੇ ਉਹ ਜਿਹੜਾ ਵਪਾਰੀ ਤਬਕਾ ਉਹਨੂੰ ਸਟੋਰ ਕਰ ਲੈਂਦਾ।
ਹੂੰ
ਅੱਜ ਤੁਸੀਂ ਛੋਲਿਆਂ ਦੀ ਦਾਲ ਦਾ ਭਾਅ ਦੇਖ ਲਓ, ਨੱਬੇ ਬਾਨਵੇਂ ਰੁਪਈਏ ਆ।
ਹੂੰ
ਜਿੱਦਣ ਕਿਸਾਨ ਤੋਂ ਖਰੀਦੀ ਉਦਣ ਚਾਰ ਹਜ਼ਾਰ ਰੁਪਈਏ ਕੁਇੰਟਲ ਸੀ, ਤੇ ਉਹ ਜਦੋਂ ਉਹਦੀ ਸ਼ਾਰਟੇਜ ਆ ਗਈ ਵੀ ਹੁਣ ਦਾਲ ਦੀ ਬਈ ਥੋੜੀ ਦਾਲ ਘੱਟ ਪੈਦਾ ਹੋਈ ਜਾਂ ਵਪਾਰੀ ਤਬਕੇ ਨੇ ਉਹਨੂੰ ਆਪਦੇ ਕੋਲੇ ਜਮ੍ਹਾਂ ਕਰ ਲਿਆ, ਤਾਂ ਉਹਦੇ ਨਾਲ ਕੀ ਹੁੰਦਾ, ਜਿਹੜਾ ਕੰਜ਼ਿਊਮਰ ਆ ਉਹ ਮਾਰਿਆ ਜਾਂਦਾ।
ਹੂੰ ਹੂੰ
ਹੁਣ ਕੋਈ ਨਹੀਂ ਕਹਿ ਰਿਹਾ ਵੀ ਇਹ ਜਿਹੜਾ ਦਾਲ ਦਾ ਰੇਟ ਆ ਉਹਨੂੰ ਅੱਸੀ ਰੁਪਏ ਕਿਲੋ ਦੇਣਾ ਚਾਹੀਦਾ ਸੀ ਤੇ ਨੱਬੇ ਰੁਪਏ ਕਿਲੋ ਵਿਕ ਰਿਹਾ। ਤੇ ਜਿਹੜੀਆਂ ਚੀਜ਼ਾਂ ਹੁਣ ਤੁਸੀਂ ਪਿਆਜ਼ਾਂ ਦਾ ਲਾ ਲਓ, ਪਿਆਜ਼ ਅੱਜ ਚਾਲੀ ਰੁਪਏ ਕਿਲੋ ਵਿਕ ਰਿਹਾ।
ਹੂੰ ਹੂੰ
ਜਿੱਦਣ ਕਿਸਾਨ ਨੇ ਵੇਚਿਆ, ਜਿਹੜੇ ਵੀ ਅਨਾਜ ਜਿੱਦਣ ਪੈਦਾ ਹੁੰਦਾ ਉਹਨਾਂ ਨੇ ਪੰਜ ਛੇ ਰੁਪਏ ਵੇਚਿਆ।
ਹੂੰ
ਜਿਹੜਾ ਸਟੋਰ ਕਰ ਲੈਂਦਾ ਉਹਨੂੰ ਜਮ੍ਹਾਂ ਕਰ ਲੈਂਦਾ, ਜਮ੍ਹਾਂ ਕਰਕੇ ਉਹਦੀ ਸ਼ਾਰਟੇਜ ਕ੍ਰੀਏਟ ਕਰ ਲੈਂਦਾ, ਫਿਰ ਉਹ ਵੱਧ ਰੇਟ ਤੇ ਵੇਚਦਾ। ਇਸ ਕਰਕੇ ਕੰਜ਼ਿਊਮਰ ਜਿਹੜਾ ਵਾ ਉਹ ਮਾਰਿਆ ਜਾਂਦਾ।
ਹੂੰ
ਜਿੱਥੇ ਜੇ ਕਿਸਾਨ ਨੂੰ ਵੱਧ ਰੇਟ ਦਿੱਤਾ ਜਾਊ, ਕਿਸਾਨ ਨੂੰ ਫਸਲਾਂ ਪੈਦਾ ਕਦੋਂ ਕਰੂਗਾ ਤੇ ਉਹਨੂੰ ਐਮਐਸਪੀ ਦਿੱਤੀ ਜਾਊ, ਤਾਂ ਉਹਦਾ ਰੇਟ ਕਦੇ ਵੀ ਨਹੀਂ ਵਧੂਗਾ। ਇਸ ਕਰਕੇ ਉਹ ਕਿਸਾਨ ਵੀ ਜਿਉਂਦਾ ਰਹਿ ਜਾਊਗਾ, ਕੰਜ਼ਿਊਮਰ ਵੀ ਜਿਉਂਦਾ ਰਹਿ ਜਾਊਗਾ।
ਹੂੰ
ਇਸ ਕਰਕੇ ਇਹਨੂੰ ਐਮਐਸਪੀ ਨੂੰ ਜਦੋਂ ਇਹ ਤੈਅ ਕਰਦੇ ਨੇ ਤਾਂ ਉਹਨੂੰ ਲਾਗੂ ਕਰਨਾ ਬਹੁਤ ਜ਼ਰੂਰੀ ਆ। ਸਾਰੀਆਂ ਫਸਲਾਂ ਦੀ ਲਾਗੂ ਕਰਨੀ ਚਾਹੀਦੀ ਆ ਵੱਧ ਤੋਂ ਵੱਧ। ਮੈਂ ਤਾਂ ਇਹ ਵੀ ਕਹੂੰਗਾ, ਜਿਵੇਂ ਸਾਡੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆ, ਉਹਨੂੰ ਦਾਲਾਂ ਤੇ ਹੋਰ ਰਿਸਰਚ ਕਰਨੀ ਚਾਹੀਦੀ ਆ ਤਾਂ ਕਿ ਵਧੀਆ ਵੈਰਾਈਟੀਆਂ ਵੱਧ ਝਾੜ ਦੇਣ ਵਾਲੀਆਂ ਬਿਨਾਂ ਬਿਮਾਰੀ ਤੋਂ, ਜਿਵੇਂ ਇੱਕ ਜੈਲੋ ਮੋਜ਼ੈਕ ਆ, ਜਿਹੜੀ ਅਸੀਂ ਸਾਉਣੀ ਦੀ ਫਸਲ ਬੀਜਦੇ ਆ, ਉੱਤੇ ਜੈਲੋ ਮੋਜ਼ੈਕ ਉੱਤੇ ਬਹੁਤ ਵੱਡਾ ਨੁਕਸਾਨ ਕਰਦੀ ਆ। ਉਹਦੇ ਕਰਕੇ ਜਿਹੜੀ ਮੂੰਗੀ ਦੀ ਫਸਲ ਆ ਉਹ ਕਿਸਾਨ ਨਹੀਂ ਬੀਜਦਾ, ਉਹਦੇ ਨਾਲ ਕੀ ਹੁੰਦਾ ਵੀ ਉਹਦਾ ਝਾੜ ਬਹੁਤ ਘੱਟ ਜਾਂਦਾ। ਇਸ ਕਰਕੇ ਇਦਾਂ ਦੀਆਂ ਵੈਰਾਈਟੀਆਂ ਆ ਜਾਣ ਜਿਹੜੀਆਂ ਵੱਧ ਝਾੜ ਦੇਣ ਤੇ ਬਿਮਾਰੀਆਂ ਤੋਂ ਰਹਿਤ ਹੋਣ, ਇਹ ਉਧਰ ਨੂੰ ਕਿਸਾਨ ਨੂੰ ਤੁਰਿਆ ਜਾਵੇ ਤੇ ਨਾਲ ਐਮਐਸਪੀ ਦੀ ਗਾਰੰਟੀ ਜ਼ਰੂਰ ਹੋਵੇ ਵੀ ਇਸ ਰੇਟ ਤੇ ਅਸੀਂ ਖਰੀਦਾਂਗੇ, ਪਹਿਲਾਂ ਹੀ ਅਨਾਉਂਸ ਹੋਵੇ, ਉਹ ਸਰਕਾਰ ਦਾ ਪ੍ਰਬੰਧ ਹੋਵੇ, ਸਰਕਾਰ ਉਹਨੂੰ ਖਰੀਦੇ, ਸਰਕਾਰ ਉਹਦੀ ਸਪਲਾਈ ਕਰੇ। ਇਹ ਜਿਹੜਾ ਵਪਾਰੀ, ਜਿਵੇਂ ਆਪਾਂ ਕਹਿੰਦੇ ਨੇ ਵਿੱਚ, ਮੈਂ ਨਹੀਂ ਕਹਿੰਦਾ ਵੀ ਵਪਾਰੀਆਂ ਬਗੈਰ ਸਰ ਸਕਦਾ, ਵਪਾਰੀਆਂ ਬਗੈਰ ਨਹੀਂ ਸਰ ਸਕਦਾ, ਪਰ ਵਪਾਰੀ ਵਾਲਾ ਕੰਮ ਸਰਕਾਰ ਨੂੰ ਵੀ ਅੱਧੇ ਕੁ ਲੈਵਲ ਤੇ ਕਰਨਾ ਚਾਹੀਦਾ।
ਤੁਸੀਂ ਗੱਲ ਕੀਤੀ ਹੁਣ ਇੱਥੇ ਸਟੋਰ ਦੀ ਕਿ ਐਮਐਸਪੀ, ਚਲੋ ਇਹ ਸਰਕਾਰ ਗੇਮ ਆਪਣੇ ਤੁਹਾਡੇ ਕਹਿਣ ਮੁਤਾਬਕ ਕਿ ਸਰਕਾਰਾਂ ਗੇਮਾਂ ਖੇਡਦੀਆਂ ਨੇ ਸਾਡੇ ਨਾਲ, ਕਿਸਾਨਾਂ ਨਾਲ, ਤੇ ਕੰਜ਼ਿਊਮਰ ਗੇਮ ਖੇਡਦਾ ਕਿ ਸਟੋਰ ਕਰ ਲੈਂਦਾ, ਮਹਿੰਗੇ ਰੇਟ ਤੇ ਵੇਚਦਾ ਵਾ। ਜੇ ਆਪਾਂ ਹੀ ਆਪਾਂ ਹੁਣ ਖਰਬਾਂ ਰੁਪਈਆ ਲਾ ਦਿੰਦੇ ਹਾਂ, ਆਪਾਂ ਜੇ ਪਿੱਛੇ ਆਪਾਂ ਗਏ ਉੱਥੇ ਦਿੱਲੀ ਬਾਰਡਰ ਤੇ ਗਏ, ਅਰਬਾਂ ਖਰਬਾਂ ਰੁਪਈਆ ਆਪਾਂ ਲੱਗ ਜਾਂਦਾ ਵਾ, ਲਾ ਲਾ ਦਿੰਦੇ ਹਾਂ। ਕੀ ਅਸੀਂ ਪੰਜ ਪੰਜ ਮਿੰਟ ਪਿੰਡ ਮਿਲ ਕੇ ਇੱਕ ਆਪਦਾ ਕਿਸਾਨ ਸਟੋਰ ਨਹੀਂ ਬਣਾ ਸਕਦੇ ਸਰਕਾਰੀ ਜਗ੍ਹਾ ਲੈ ਕੇ? ਸਰਕਾਰੀ ਜਗ੍ਹਾ ਤੇ ਇਹ ਹੋ ਸਕਦਾ ਕਿ ਆਪਦਾ ਸਟੋਰ ਬਣਾਈਏ ਕਿ ਆਪਦੇ ਆਪ ਵਿੱਚ ਹੀ?
ਇਹਦੇ 'ਚ ਅਸਲ ਗੱਲ ਇਹ ਆ ਵੀ ਜਿਹੜੀ ਕਿਸਾਨੀ ਦੀ ਆਮਦਨ ਆ ਉਹ ਬਹੁਤ ਘੱਟ ਆ।
ਹੂੰ
ਹੁਣ ਤੁਸੀਂ ਲਾ ਲਓ ਵੀ ਜੇ ਇੱਕ ਕਿਸਾਨ ਕੋਲੇ ਪੰਜ ਏਕੜ ਦੀ ਖੇਤੀ ਕਰਦਾ ਜਾਂ ਢਾਈ ਤੋਂ ਲੈ ਕੇ ਪੰਜ ਵਾਲਾ ਦਸ ਵਾਲਾ ਲਾ ਲਓ, ਉਹਦੀ ਆਮਦਨ ਜੇ ਆਪਾਂ ਕਹੀਏ ਉਹਨੂੰ ਜੇ ਪੰਜਾਹ ਕੁ ਹਜ਼ਾਰ ਰੁਪਇਆ ਵੀ ਪਰ ਏਕੜ ਬਚਿਆ ਤਾਂ ਦਸ ਏਕੜ ਵਾਲੇ ਦਾ ਪੰਜ ਲੱਖ ਬਚਿਆ, ਕਿਉਂਕਿ ਉਹਨੇ ਸਾਰੀ ਚੀਜ਼ ਜਿਹੜੀ ਆ ਪਹਿਲਾਂ ਉਹਨੇ ਮੁੱਲ ਲੈਣੀ ਆ, ਮੁੱਲ ਲੈ ਕੇ ਉਹ ਖੇਤ 'ਚ ਪਾਉਣੀ ਆ, ਛੇ ਮਹੀਨੇ ਬਾਅਦ ਉਹਦਾ ਉਹਨੂੰ ਜਿਹੜਾ ਪੈਸਾ ਆਉਣਾ, ਉਹ ਜਿਹੜਾ ਪੈਸਾ ਉਹਦਾ ਵਿਆਜ ਤੇ ਚੱਕਿਆ ਹੁੰਦਾ ਜਾਂ ਉਹਦਾ ਉਹਦੇ ਪੈਸੇ ਹੀ ਪੂਰੇ ਹੁੰਦੇ ਨੇ ਤੇ ਉਹਦੇ ਘਰ ਦੇ ਖਾਤੇ ਚੱਲਦੇ ਆ।
ਹੂੰ ਹੂੰ
ਦੇਖੋ ਅੱਜ ਕੱਲ੍ਹ ਜੇ ਕਿਸੇ ਨੇ ਬੱਚਾ ਚੰਗੇ ਸਕੂਲ 'ਚ ਪੜ੍ਹਾਉਣਾ ਤਾਂ ਉਹਦੀ ਲੱਖ ਲੱਖ ਰੁਪਈਆ ਮਹੀਨੇ ਦੀ ਫੀਸ ਆ, ਤੇ ਇੱਕ ਕਿਸਾਨ ਆ, ਇੱਕ ਮਜ਼ਦੂਰ ਆ, ਜਿਹਦਾ ਬੱਚਾ ਉਹਨੂੰ ਚੰਗੇ ਸਕੂਲ 'ਚ ਨਹੀਂ ਪੜ੍ਹਾ ਸਕਦਾ, ਜਾਂ ਜੇ ਸਰਕਾਰੀ ਸਕੂਲਾਂ ਦਾ ਲੈਵਲ ਉਹ ਉਹੋ ਜਿਹਾ ਕਰ ਦਿੱਤਾ ਜਾਵੇ ਵੀ ਉਹਦੇ 'ਚ ਟੀਚਰ ਪੂਰੇ ਹੋਣ ਤੇ ਉਹਦੇ 'ਚ ਜਿਹੜੀ ਉਹਨੂੰ ਸਹੂਲਤ ਮਿਲ ਸਕਦੀ ਆ।
ਹੂੰ
ਆਪਾਂ ਆਪ ਹੀ ਅੰਦਾਜ਼ਾ ਲਾ ਲਈਏ ਵੀ ਇੱਕ ਬੰਦੇ ਦੀ ਢਾਈ ਕੁ ਕਿੱਲਿਆਂ ਵਾਲੇ ਦੀ ਸਵਾ ਕੁ ਲੱਖ ਰੁਪਈਆ, ਜੇ ਉਹਦੀ ਸੱਠ ਡੇਢ ਲੱਖ ਰੁਪਈਆ ਵੀ ਲਾ ਲਓ ਤਾਂ ਕਿੰਨੀ ਮਹੀਨੇ ਦੀ ਆਮਦਨ ਬਣੀ? ਦਸ ਗਿਆਰਾਂ ਹਜ਼ਾਰ ਰੁਪਈਆ ਆਮਦਨ ਬਣਦੀ ਆ।
ਹੂੰ
ਦਸ ਗਿਆਰਾਂ ਹਜ਼ਾਰ ਨਾਲ ਅੱਜ ਕੱਲ੍ਹ ਗੁਜ਼ਾਰਾ ਚਾਰ ਜੀਆਂ ਨੇ ਜਾਂ ਪੰਜ ਜੀਆਂ ਨੇ ਕਰਨਾ ਬੜਾ ਮੁਸ਼ਕਲ ਆ, ਕਿਉਂਕਿ ਜਿਹੜੀ ਖੇਤੀ ਇੱਕ ਇਹੋ ਜਿਹਾ ਧੰਦਾ ਜਿਹਦੇ 'ਚ ਘਰ ਦੇ ਸਾਰੇ ਜੀ, ਬੱਚੇ, ਉਹਦੇ ਮਾਂ ਪਿਓ, ਉਹਦੇ ਦਾਦਾ ਦਾਦੀ ਸਾਰੇ ਇਨਵੋਲਵ ਨਾ ਹੋਣ ਤਾਂ ਖੇਤੀ ਦਾ ਧੰਦਾ ਨਹੀਂ ਉਹ ਚਲਾਇਆ ਜਾ ਸਕਦਾ।
ਹੂੰ
ਇਹਦੇ 'ਚ ਸਾਰਾ ਪਰਿਵਾਰ ਇਨਵੋਲਵ ਹੁੰਦਾ।
ਹੂੰ
ਹੁਣ ਤੁਸੀਂ ਰੇਟ ਦੀ ਵੀ ਗੱਲ ਕਰਦੇ ਆਪਾਂ, ਜਿਵੇਂ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਹੈਗੀ ਆ, ਜਿਹੜਾ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਕਿਸਾਨਾਂ ਨੂੰ ਇਹ ਦੇਣਾ ਚਾਹੀਦਾ, ਉਹਦੇ ਮੁਤਾਬਕ ਅਸੀਂ ਕਦੇ ਵੀ ਜਿਹੜੇ ਘਰ ਦੇ ਖਰਚੇ, ਜਿਹੜੇ ਹੁਣ ਚਾਰ ਪੰਜ ਜੀ ਆ, ਜੇ ਉਹਨਾਂ ਦੀ ਉਹ ਤਨਖਾਹ ਲਾ ਲਈਏ ਆਪਾਂ ਦਸ ਦਸ ਹਜ਼ਾਰ ਰੁਪਏ, ਪੰਜਾਹ ਹਜ਼ਾਰ ਰੁਪਏ ਤਾਂ ਉਹੀ ਬਣ ਜਾਂਦੀ ਆ। ਚਾਲੀ ਪੰਜਾਹ ਹਜ਼ਾਰ ਬਣ ਗਈ ਤਾਂ ਜੇ ਇੱਕ ਸਾਲ ਦਾ ਲਈ ਪੰਜ ਛੇ ਲੱਖ ਰੁਪਈਆ ਬਣ ਗਿਆ।
ਹੂੰ
ਤੇ ਉਸ ਕਰਕੇ ਉਹ ਖਰਚੇ ਨਹੀਂ ਪਾਏ ਜਾਂਦੇ, ਜ਼ਮੀਨ ਦਾ ਰੈਂਟ ਨਹੀਂ ਪਾਇਆ ਜਾਂਦਾ। ਉਹ ਜੇ ਰੈਂਟ ਪਾ ਕੇ, ਉਹ ਖਰਚੇ ਪਾ ਕੇ ਜੇ ਰੇਟ ਤੈਅ ਕੀਤੇ ਜਾਣ ਤਾਂ ਕਿਸਾਨੀ ਜਿਹੜੀ ਬਚਾਈ ਬਚਾਈ ਜਾ ਸਕਦੀ ਆ।
ਹੂੰ
ਜਦੋਂ ਇਹ ਕਿਸਾਨੀ ਬਚੂਗੀ, ਉਹਦੇ ਨਾਲ ਖੇਤ ਮਜ਼ਦੂਰ ਆ, ਕਿਉਂਕਿ ਉਹਦੀ ਵੀ ਤਨਖਾਹ ਜਦੇ ਹੀ, ਕਿਸਾਨ ਇੱਕ ਇਹੋ ਜਿਹਾ ਇਨਸਾਨ ਆ ਵੀ ਜਿਹੜਾ ਨਾਲ ਹੀ ਜਦੋਂ ਉਹਦੇ ਦੋ ਰੁਪਈਏ ਵੱਧਦੇ ਨੇ ਤਾਂ ਉਹ ਨਾਲ ਹੀ ਆਪਦੇ ਮਜ਼ਦੂਰ ਨੂੰ ਵੀ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ, ਉਹਨੂੰ ਵੱਧ ਪੈਸੇ ਦੇਣ ਦੀ ਕੋਸ਼ਿਸ਼ ਕਰਦਾ।
ਹੂੰ
ਇਸ ਕਰਕੇ ਜੇ ਅਸੀਂ ਪੈਂਹਠ ਪਰਸੈਂਟ ਲੋਕਾਂ ਨੂੰ ਸੁਖੀ ਕਰਨਾ ਚਾਹੁੰਦੇ ਆ ਤਾਂ ਸਾਨੂੰ ਇਹ ਕਿਸਾਨੀ ਵੱਲ ਸਪੈਸ਼ਲ ਧਿਆਨ ਦੇ ਕੇ ਇਹਦੇ ਸਾਰੇ ਖਰਚੇ ਪਾ ਕੇ ਤੇ ਉਸ ਚੀਜ਼ ਨੂੰ ਅਸੀਂ ਕਾਮਯਾਬ ਤਾਂ ਕਰ ਸਕਦੇ ਹਾਂ, ਇਹ ਦੇਸ਼ ਨੂੰ ਤਾਂ ਕਾਮਯਾਬ ਕਰ ਸਕਦੇ ਹਾਂ।
ਚਲੋ, ਆਪਣੀ ਗੱਲ ਤੁਰੀ ਸੀ ਤੁਰੀ ਤੁਰੀ ਸੀ ਪਾਣੀ ਤੋਂ, ਠੀਕ ਹੈ। ਪਾਣੀ ਚਲੋ ਕਿਸਾਨ ਦੇ ਤਾਂ ਇਹ ਉੱਠ ਖੜ੍ਹਦੇ ਸਵਾਲ, ਇਹਦੇ ਤਾਂ ਆਪਾਂ ਹੱਲ ਕੱਢ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਚਲੋ ਆਪਾਂ ਵੀ ਕੱਢ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਸਰਕਾਰਾਂ ਵੱਲੋਂ ਤੋਂ ਥੋੜ੍ਹੀ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਤੇ ਪਰ ਜੇ ਗੱਲ ਕੀਤੀ ਜਾਵੇ ਲੁਧਿਆਣਾ ਸ਼ਹਿਰ ਦੀ ਜਾਂ ਹੋਰ ਫੈ ਹੋਰ ਫੈਕਟਰੀਆਂ ਦੀ ਗੱਲ ਕੀਤੀ ਜਾਵੇ ਪੂਰੇ ਪੰਜਾਬ ਦੀਆਂ ਦੀ, ਤਾਂ ਉੱਥੇ ਲੱਖਾਂ ਟਨ ਪਾਣੀ ਬਾਰਾਂ ਮਹੀਨੇ ਤੀਹ ਦਿਨ ਖਰਾਬ ਹੁੰਦਾ ਵਾ, ਤੀਹ ਦਿਨ ਲਾਉਂਦੇ ਨੇ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ, ਜਿਹੜੀ ਜਿਹੜੀ ਆਪਾਂ ਇੰਡਸਟਰੀ ਦੀ ਗੱਲ ਕਰਦੇ ਹਾਂ, ਚਾਹੇ ਕੈਮੀਕਲ ਇੰਡਸਟਰੀ ਆ, ਚਾਹੇ ਉਹ ਬੀਅਰ ਇੰਡਸਟਰੀ ਆ, ਚਾਹੇ ਉਹ ਆ ਜਿਹੜਾ ਕੋਕ ਬਣਾਉਂਦੇ ਨੇ ਇਹ ਇੰਡਸਟਰੀ ਆ, ਇਹਦੇ 'ਚ ਜਿਹੜਾ ਪਾਣੀ ਜਿੰਨਾ ਇਹਦੇ 'ਚ ਕੰਜੰਪਸ਼ਨ ਹੁੰਦੀ ਆ, ਉਹ ਉਨੀ ਖੇਤੀ ਵਿੱਚ ਕੰਜੰਪਸ਼ਨ ਨਹੀਂ ਹੁੰਦੀ।
ਹਾਂਜੀ।
ਇਹ ਜ਼ਿਆਦਾ ਜਿਹੜਾ ਹਿੱਸਾ ਪਾਣੀ ਦਾ ਜਿਹੜਾ ਥੱਲੇ ਵਾਲਾ ਪਾਣੀ ਆ, ਹੁਣ ਅਸੀਂ ਤਾਂ ਜਿਹੜਾ ਕਿਸਾਨੀ ਦਾ ਖੇਤ ਆ ਉਹ ਜਾ ਕੇ ਮੋਟਰਾਂ ਚੱਲਦੀਆਂ ਆਪਾਂ ਦੇਖ ਸਕਦੇ ਹਾਂ ਵੀ ਉਹ ਮੋਟਰ ਚੱਲਦੀ ਆ, ਉਹ ਮੋਟਰ ਚੱਲਦੀ ਆ, ਥੱਲੇ ਉਹ ਪਾਣੀ ਕੱਢਿਆ ਜਾ ਸਕਦਾ। ਜਿਹੜੀ ਇੰਡਸਟਰੀ ਆ ਉਹਨਾਂ ਦੇ ਅੰਦਰ ਉਹਨਾਂ ਦੇ ਅੰਦਰ ਜਿਹੜੀਆਂ ਮੋਟਰਾਂ ਲੱਗੀਆਂ ਨੇ, ਉਹਨਾਂ ਦੀ ਹਾਰਸ ਪਾਵਰ ਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ, ਉਹਨਾਂ ਦੇ ਪਾਣੀ ਦੀ ਕੰਜੰਪਸ਼ਨ ਦਾ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ।
ਹੂੰ
ਉਹਦਾ ਪਾਣੀ ਇੰਨਾ ਯੂਜ਼ ਹੁੰਦਾ, ਜਿਵੇਂ ਆਪਣੇ ਡਾਈਂਗ ਯੂਨਿਟ ਨੇ ਬੀਅਰ ਬਣਾਉਣੀ ਆ, ਆਪਣੇ ਕੋਕ ਬਣਾਉਣਾ, ਇਹ ਤੇ ਲੱਖਾਂ ਲੀਟਰ ਪਾਣੀ ਜਿਹੜਾ ਉਹਦੀ ਕੰਜੰਪਸ਼ਨ ਹੁੰਦੀ ਆ।
ਹੂੰ
ਇਸ ਤੋਂ ਬਿਨਾਂ ਜਿਵੇਂ ਲੋਹਾ, ਕੱਚਾ ਲੋਹਾ ਪਹਿਲਾਂ ਆਪਣੇ ਗੋਬਿੰਦਗੜ੍ਹ ਸੀਗਾ, ਕੱਚੇ ਲੋਹੇ ਨੂੰ ਜਦੋਂ ਪੱਕੇ ਲੋਹੇ 'ਚ ਬਦਲਣਾ, ਉਹਦੇ 'ਚ ਵੀ ਲੱਖਾਂ ਲੀਟਰ ਪਾਣੀ ਦੀ ਵਰਤੋਂ ਹੁੰਦੀ ਆ। ਜੇ ਕਿਸਾਨੀ ਨੂੰ ਜੇ ਇਹ ਇਹ ਪਾਣੀ ਬਚਾਇਆ ਜਾਵੇ ਤਾਂ ਜਿਹੜਾ ਕਿਸਾਨੀ ਵਾਲਾ ਪਾਣੀ ਕਦੇ ਵੀ ਥੱਲੇ ਨਹੀਂ ਜਾਊਗਾ, ਚਾਹੇ ਉਹ ਸਾਰੇ ਪੰਜਾਬ 'ਚ ਝੋਨਾ ਹੋਣ ਲੱਗ ਜਾਵੇ। ਇਸ ਕਰਕੇ ਜਿਹੜਾ ਇੰਡਸਟਰੀ ਦਾ ਪਾਣੀ ਆ, ਇਹ ਕਿਸਾਨੀ ਨਾਲੋਂ ਕਿਤੇ ਵੱਧ ਵਰਤੋਂ ਹੋ ਰਿਹਾ। ਇਹਨਾਂ ਦੀਆਂ ਕੰਧਾਂ ਬੰਦ ਨੇ, ਇਹਨਾਂ ਦੇ ਗੇਟ ਲੱਗੇ ਨੇ, ਤੁਸੀਂ ਆ ਚਾਹੇ ਮੀਡੀਆ ਵਾਲੇ ਨੇ, ਚਾਹੇ ਕੋਈ ਆਮ ਆਦਮੀ ਆ, ਉਹ ਅੰਦਰ ਜਾ ਕੇ ਦੇਖ ਨਹੀਂ ਸਕਦਾ।
ਕਿਸਾਨ ਦਾ ਪਾਣੀ ਹਰੇਕ ਨੂੰ ਲੰਘਦੇ ਕਰਦੇ ਨੂੰ ਦਿਖਦਾ ਵੀ ਇਹਦੀ ਮੋਟਰ ਚੱਲ ਰਹੀ ਆ, ਇਹਨੇ ਫਸਲ ਨੂੰ ਜਿਵੇਂ ਝੋਨਾ ਵੱਢ ਲਿਆ ਨੇ, ਅੱਗ ਲਾਤੀ, ਉਹ ਸਾਰਾ ਕੁਝ ਦਿਖ ਰਿਹਾ। ਜੇ ਇੰਡਸਟਰੀ ਨੂੰ ਤੁਸੀਂ ਅਲਾਉ ਕਰੋ ਵੀ ਜਿਹੜਾ ਵੀ ਇੰਡਸਟਰੀ ਲੱਗੀ ਆ, ਜਿਹੜਾ ਪੋਲੂਸ਼ਨ ਕੰਟਰੋਲ ਬੋਰਡ ਆ, ਉਹ ਇੱਕ ਸਖਤੀ ਕਰ ਦੇਵੇ ਵੀ ਕੋਈ ਵੀ ਬੰਦਾ ਅੰਦਰ ਜਾ ਕੇ ਉਹਨੂੰ ਜਿਹੜੀ ਇੰਡਸਟਰੀ ਚੈੱਕ ਕਰ ਸਕਦਾ, ਤਾਂ ਮੈਨੂੰ ਲੱਗਦਾ ਵੀ ਪਹਿਲੇ ਦਿਨ ਹੀ ਜੇ ਇਦਾਂ ਦਾ ਹੋ ਜਾਵੇ ਵੀ ਆਮ ਲੋਕ ਜਾ ਕੇ ਇੰਡਸਟਰੀ ਦੇਖ ਲੈਣ ਇਹਨਾਂ ਦਾ ਪਾਣੀ ਕਿੱਥੇ ਆ, ਇਹਨੂੰ ਟਰੀਟ ਕਰਦੇ ਆ ਜਾਂ ਨਹੀਂ ਕਰਦੇ, ਜਾਂ ਪਾਣੀ ਪਾਉਂਦੇ ਕਿੱਥੇ ਨੇ, ਪਾਣੀ ਕੱਢਦੇ ਕਿੰਨਾ ਨੇ। ਜਦੋਂ ਇਹ ਕਰ ਲਵੇ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਪਹਿਲੇ ਦਿਨ ਹੀ ਪੰਜਾਹ ਪਰਸੈਂਟ ਪਾਣੀ ਦੀ ਬਚਤ ਹੋ ਸਕਦੀ ਆ। ਦੂਸਰੀ ਗੱਲ, ਜਿਹੜਾ ਤੁਸੀਂ ਇੱਕ ਗੱਲ ਕੀਤੀ, ਜਿਹੜੀ ਪਾਪੂਲੇਸ਼ਨ ਆ, ਪਾਪੂਲੇਸ਼ਨ ਦੇ ਮੁਤਾਬਕ ਵੀ ਆਪਣਾ ਜਿਹੜਾ ਪਾਣੀ ਦੀ ਕੰਜ਼ੰਪਸ਼ਨ ਬਹੁਤ ਆ। ਹੁਣ ਹਰੇਕ ਘਰ 'ਚ ਕੋਈ ਬੰਦਾ, ਅੱਗੇ ਤਾਂ ਆਪਾਂ ਟਾਇਲਟ ਕੋਈ ਬੰਦਾ ਬਾਹਰ ਜਾਂਦਾ ਸੀ, ਕੋਈ ਕੁਛ ਕਰਦਾ ਸੀ, ਹੁਣ ਆਪਾਂ ਬਾਥਰੂਮ ਵੀ ਕਰਨਾ, ਇੱਕ ਬੰਦਾ ਇੱਕ ਦਸ ਲੀਟਰ ਤੋਂ ਪਾਣੀ ਚਾਰ ਪੰਜ ਵਾਰੀ ਵੀ ਉਹਨੇ ਵਰਤਿਆ ਤਾਂ ਚਾਲੀ ਪੰਜਾਹ ਲੀਟਰ ਬਾਥਰੂਮ ਕਰਨ ਵਾਸਤੇ ਪਾਣੀ ਵਰਤ ਲੈਂਦਾ। ਸੈਕੰਡ ਗੱਲ, ਵੀਹ ਪੱਚੀ ਲੀਟਰ ਦੇ ਨਹਾਉਣ ਵਾਸਤੇ ਵਰਤ ਲੈਂਦਾ, ਤੇ ਉਹਦੀ ਜਿਹੜਾ ਆਊਟਪੁੱਟ ਉਹਦੀ ਕੋਈ ਨਹੀਂ ਹੈਗੀ, ਪਰ ਉਹ ਜਿਹੜੀ ਪਾਣੀ ਦੀ ਕੰਜ਼ੰਪਸ਼ਨ, ਉਹ ਚੰਗੇ ਪਾਣੀ ਦੀ ਕੰਜ਼ੰਪਸ਼ਨ, ਥੱਲੇ ਵਾਲੇ ਪਾਣੀ ਦੀ ਕੰਜ਼ੰਪਸ਼ਨ, ਜਿਹੜਾ ਵਧੀਆ ਪਾਣੀ ਆ ਉਹ ਕੰਜ਼ੰਪਸ਼ਨ ਅਸੀਂ ਜਿਹੜੀ ਆ ਇਸ ਚੀਜ਼ ਨੂੰ ਵਰਤ ਰਹੇ ਆ। ਉਸ ਵਾਸਤੇ ਵੀ ਜਿਵੇਂ ਕਈਆਂ ਕੰਟਰੀਆਂ 'ਚ ਹੈਗਾ ਵੀ ਜਿਹੜਾ ਟਰੀਟ ਕੀਤਾ ਪਾਣੀ ਆ ਉਹ ਉਹਨਾਂ ਵਾਸਤੇ ਲਹਿਦਾ, ਮਤਲਬ ਉਹਦੀਆਂ ਪਾਈਪਾਂ ਪਾਈਆਂ ਹੋਈਆਂ ਨੇ, ਉਹ ਪਾਣੀ ਉਸ ਵਾਸਤੇ ਵਰਤਿਆ ਜਾਂਦਾ। ਇਦਾਂ ਦਾ ਵੀ ਹੈਗਾ ਵੀ ਜਿਹੜਾ ਪਾਣੀ ਸਾਡਾ ਵੇਸਟ ਜਾਂਦਾ, ਇਹਨੂੰ ਟਰੀਟ ਕਰਕੇ ਕਿਵੇਂ ਵਰਤਿਆ ਜਾਵੇ, ਇਹ ਸਰਕਾਰ ਇਸ ਵੱਲ ਨੂੰ ਵੀ ਸਰਕਾਰ ਨੂੰ ਸੋਚਣ ਦੀ ਲੋੜ ਆ।
ਬਹੁਤ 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 ਧੰਨਵਾਦ ਤੁਹਾਡਾ, ਤੁਸੀਂ ਆਪਦੇ ਵਿਚਾਰਾਂ ਰੱਖੀਆਂ ਤੇ ਵਿਚਾਰ ਸਾਡੀ, ਫੈਸਲਾ ਤੁਹਾਡਾ। ਵਿਚਾਰਾਂ ਰੱਖੀਆਂ ਸਰ ਸਰਦਾਰ ਸੁਖਪਾਲ ਸਿੰਘ ਜੀ ਨੇ, ਬੜੀਆਂ ਸੋਹਣੀ ਲੱਗੀਆਂ ਵਿਚਾਰਾਂ। ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀਆਂ, ਤੁਸੀਂ ਆਪਦੇ ਕਮੈਂਟਾਂ ਵਿੱਚ ਦੱਸ ਸਕਦੇ ਹੋ। ਫਿਰ ਕਿਸੇ ਵੀਡੀਓ ਵਿੱਚ ਮਿਲਦੇ ਹਾਂ। ਤੁਹਾਡਾ ਆਪਣਾ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ। ਸਤਿ ਸ਼੍ਰੀ ਅਕਾਲ ਜੀ।